ਹੈਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। Rara sahib boutique house ਤੇ ਆਪਾਂ ਤੁਹਾਡਾ ਇੱਕ ਵਾਰ ਫੇਰ ਤੋਂ ਸਵਾਗਤ ਕਰਦੇ ਹਾਂ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮਿਲਦੇ ਹਾਂ ਅੱਜ ਇੱਕ ਨਵੀਂ ਵੀਡੀਓ ਦੇ ਨਾਲ, ਨਵੇਂ ਕਨਸੈਪਟ ਦੇ ਨਾਲ। ਲੈ ਕੇ ਆਏ ਹਾਂ ਅੱਜ ਆਪਾਂ ਤੁਹਾਡੇ ਲਈ ਬਹੁਤ ਜ਼ਿਆਦਾ ਸੋਹਣੇ ਸੂਟ। ਸੂਟ ਨੇ ਜਿਹੜੇ ਰਹਿਣ ਵਾਲੇ ਨੇ ਉਹ ਪਾਰਟੀ ਵੇਅਰ ਰਹਿਣ ਵਾਲੇ ਨੇ, velvet ਦੇ ਸੂਟ ਰਹਿਣ ਵਾਲੇ ਨੇ। ਬਹੁਤ ਜ਼ਿਆਦਾ ਸੋਹਣੇ ਸੂਟਾਂ ਦੇ ਨਾਲ ਨਾਲ ਆਪਾਂ ਜਿਹੜਾ ਤੁਹਾਨੂੰ ਰੇਟ ਦੇਵਾਂਗੇ ਉਹ ਵੀ ਬਹੁਤ ਜ਼ਿਆਦਾ ਰੀਜ਼ਨੇਬਲ ਦੇਵਾਂਗੇ। ਵੀਡੀਓ ਦੇ ਨਾਲ ਬਣੇ ਰਹੋ। ਰੇਟ ਆ ਜਿਹੜਾ ਆਪਾਂ ਵੀਡੀਓ ਦੇ ਵਿੱਚ ਹੀ ਦੱਸਾਂਗੇ, ਵੀਡੀਓ ਨੂੰ ਸਕਿਪ ਨਾ ਕਰਕੇ ਜਾਇਓ। ਦੁਬਾਰਾ ਰਿਕੁਐਸਟ ਆ, ਜੇ ਚੈਨਲ ਤੇ ਨਵੇਂ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਆ ਕਰੋ, ਵੀਡੀਓ ਲਾਈਕ ਜ਼ਰੂਰ ਕਰਿਆ ਕਰੋ। ਆਪਾਂ ਤੁਹਾਨੂੰ ਪਹਿਲਾਂ ਦੱਸ ਦਈਏ ਵੀ ਆਪਣੀ ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਪਲੀਜ਼ ਕੋਈ ਵੀ ਭੈਣ ਕੈਸ਼ ਔਨ ਡਿਲੀਵਰੀ ਨੂੰ ਫੋਨ ਨਾ ਕਰਿਓ। ਜਿਹੜੀਆਂ ਮੇਰੀਆਂ ਭੈਣਾਂ ਨੇ ਆਨਲਾਈਨ ਆਰਡਰ ਕਰਨਾ, ਆਪਾਂ ਪੇਮੈਂਟ ਆ ਗਈ ਜਿਹੜੀ ਆਨਲਾਈਨ ਕਰਵਾਉਂਦੇ ਹੁੰਦੇ ਆ, ਤੁਸੀਂ ਸਾਨੂੰ ਆਨਲਾਈਨ ਪੇਮੈਂਟ ਕਰਕੇ ਆਪਣਾ ਆਰਡਰ ਡਨ ਕਰ ਸਕਦੇ ਹੋਗੇ। ਚਲੋ ਜੀ, ਕਰਦੇ ਹਾਂ ਅੱਜ ਵਾਲੀ ਆਪਾਂ ਵੀਡੀਓ ਦੀ ਸਟਾਰਟਿੰਗ। ਬਾਹਲਾ ਟਾਈਮ ਆਪਾਂ ਤੁਹਾਡਾ ਨਹੀਂ ਲੈਂਦੇ ਹੈਗੇ। ਸੂਟ ਇੰਨੇ ਜ਼ਿਆਦਾ ਸੋਹਣੇ ਨੇ, ਜਦੋਂ ਤੁਹਾਡੇ ਘਰ ਤੱਕ ਪਹੁੰਚੂਗਾ ਤੁਹਾਡੀ ਦੇਖ ਕੇ ਰੂਹ ਖੁਸ਼ ਹੋ ਜੂਗੀ। ਹੈਂਡ ਵਰਕ ਦੇ ਸੂਟ ਰਹਿਣ ਵਾਲੇ ਨੇ ਇਹ, ਚੈੱਕ ਕਰ ਸਕਦੇ ਹੋ ਕਿ ਤੁਸੀਂ ਡਿਜ਼ਾਈਨਿੰਗ ਸੂਟਾਂ ਦੀ। ਪਹਿਲਾ ਜਿਹੜਾ ਕਲਰ ਹੈਗਾ ਇਹ ਮਹਿਰੂਨ ਹੈਗਾ, ਮਹਿਰੂਨ ਕਲਰ ਦਾ ਸੂਟ ਹੈਗਾ। ਇਹਨੂੰ ਜਿਹੜੀ velvet ਲੱਗੀ ਹੋਈ ਆ ਉਹ ਵੀ ਮੈਕਰੋ ਦੀ ਲੱਗੀ ਹੋਈ ਆ, 9000 ਮੈਕਰੋ ਦੀ velvet ਲੱਗੀ ਹੋਈ ਹੈਗੀ। ਬਹੁਤ ਜ਼ਿਆਦਾ ਵਧੀਆ ਹਾਈ ਕੁਆਲਿਟੀ ਦੀ, ਪ੍ਰੀਮੀਅਮ ਕੁਆਲਿਟੀ ਦੀ ਮੈਕਰੋ ਦੀ velvet ਲੱਗੀ ਹੋਈ ਆ। ਕੋਈ ਤੁਹਾਨੂੰ ਐਦਾਂ ਨਹੀਂ ਹੈਗਾ ਵੀ ਡਾਊਨ ਕੁਆਲਿਟੀ ਦੀ velvet ਮਿਲੂਗੀ, ਬਹੁਤ ਜ਼ਿਆਦਾ ਵਧੀਆ velvet ਦਵਾਂਗੇ। ਆਹ ਵਾਲਾ ਇਹਦਾ ਬਣਿਆ ਹੋਇਆ ਘੇਰਾ ਸੂਟ ਦਾ, ਮਹਿਰੂਨ ਕਲਰ ਦਾ ਸੂਟ ਆ। ਵਿੱਚ ਇਹਦੇ ਸਾਰੇ ਫਲਾਰ ਆਉਣਗੇ, ਬੂਟੀਆਂ ਪਾਈਆਂ ਹੋਈਆਂ ਨੇ ਜਰੀ ਨਾਲ। ਘੇਰਾ ਗਾ ਜਿਹੜਾ ਹੈਂਡ ਵਰਕ ਨਾਲ ਤਿਆਰ ਕੀਤਾ ਹੋਇਆ ਇਹਦਾ ਸਾਰਾ। ਨੇੜੇ ਤੋਂ ਚੈੱਕ ਕਰ ਸਕਦੇ ਹੋ ਤੁਸੀਂ। ਆਹ ਵਾਲੀਆਂ ਇਹਦੀਆਂ ਬਾਹਾਂ ਬਣੀਆਂ ਹੋਈਆਂ ਨੇ। ਇਹਨਾਂ ਨੂੰ ਚਾਹੇ ਤੁਸੀਂ ਮੂਰੀਆਂ ਤੇ ਕਰ ਸਕਦੇ ਹੋ ਵਰਕ ਨੂੰ, ਚਾਹੇ ਤੁਸੀਂ ਬਾਜੂ ਤੇ ਕਰ ਸਕਦੇ ਹੋ, ਇਹ ਤੁਹਾਡੀ ਚੁਆਇਸ ਹੋਊਗੀ। ਪਰ ਆਪਾਂ ਤੁਹਾਨੂੰ ਵਰਕ ਦਵਾਂਗੇ ਨਾਲ ਬਾਜੂ ਤੇ। ਤੁਸੀਂ ਬਾਟਮ ਤੇ ਕਰਨਾ ਬਾਟਮ ਤੇ ਕਰੋ, ਬਾਜੂ ਤੇ ਕਰਨਾ ਬਾਜੂ ਤੇ ਕਰੋ। ਬਹੁਤ ਜ਼ਿਆਦਾ ਹੈਂਡ ਵਰਕ ਦਾ ਪੀਸ ਬਹੁਤ ਜ਼ਿਆਦਾ ਵਧੀਆ ਤਿਆਰ ਕੀਤਾ ਹੋਇਆ, ਛਿੱਪੀ ਮੋਤੀ ਜਰੀ ਸਾਰਾ ਕੰਮ ਕੀਤਾ ਹੋਇਆ ਵਿੱਚ ਇਹਦੇ, ਚੈੱਕ ਕਰ ਸਕਦੇ ਹੋ ਤੁਸੀਂ। ਇਹਦੇ ਨਾਲ ਜਿਹੜਾ ਸੌਲ ਰੱਖਿਆ ਹੋਇਆ ਉਹ ਵੀ ਬਹੁਤ ਜ਼ਿਆਦਾ ਸੋਹਣਾ ਜਿਹਾ ਰੱਖਿਆ ਹੋਇਆ। ਇਹ ਸੌਲ ਆ ਜਿਹੜਾ ਤੁਹਾਨੂੰ ਕਈ ਕੰਮਾਂ 'ਚ ਤੁਸੀਂ ਯੂਜ਼ ਕਰ ਸਕਦੇ ਹੋ, ਜਿਵੇਂ ਤੁਸੀਂ ਕਿਸੇ ਹੋਰ ਸੂਟ ਨਾਲ ਡਬਲ ਕਰਕੇ ਲੈਣਾ ਹੋਵੇ ਫੁਲਕਾਰੀ ਦੇ ਤੌਰ ਤੇ, ਤੁਸੀਂ ਉਹ ਵੀ ਲੈ ਸਕਦੇ ਹੋਗੇ।
ਦੇਖੋ ਕਿੰਨਾ ਜ਼ਿਆਦਾ ਖੁੱਲ੍ਹਾ ਡੁੱਲਾ ਸੌਲ ਹੈਗਾ। ਸੌਲ ਦੇ ਜਿਹੜਾ ਟੂ ਸਾਈਡ ਤੁਹਾਨੂੰ ਵਰਕ ਮਿਲੂਗਾ ਆਹ ਵਾਲਾ। ਵਿੱਚ ਤੁਹਾਨੂੰ ਜਿੱਦਾਂ ਦੇ ਸੂਟ ਦੇ ਵਿੱਚ ਫਲਾਵਰ ਨੇ, ਉਦਾਂ ਦੀ ਤੁਹਾਨੂੰ ਬੂਟੀ ਮਿਲਣੀ ਹੈ ਇਹਦੇ ਵਿੱਚ। ਫੋਰ ਸਾਈਡ ਤੁਹਾਨੂੰ ਲੈਸ ਮਿਲਣੀ ਹੈਗੀ। ਬਹੁਤ ਜ਼ਿਆਦਾ ਵਧੀਆ ਸੌਲ ਤਿਆਰ ਕੀਤਾ ਹੋਇਆ ਇਹਦੇ ਨਾਲ। ਚੈੱਕ ਕਰ ਸਕਦੇ ਹੋ ਤੁਸੀਂ, ਮਹਿਰੂਨ ਕਲਰ ਦਾ ਸੂਟ ਹੈਗਾ ਇਹ। ਬਣੇ ਹੋਏ ਸੂਟ ਇਹ ਬਹੁਤ ਜ਼ਿਆਦਾ ਸੋਹਣੇ ਲੱਗਦੇ ਨੇ, ਪਾਰਟੀ ਵੇਅਰ ਸੂਟ ਨੇ। ਇਹਨਾਂ ਦਾ ਜਿਹੜਾ ਸੂਟਾਂ ਦਾ ਰੇਟ ਹੈਗਾ, ਉਹ 2350 ਰਹਿਣ ਵਾਲਾ ਹੈਗਾ, 2350 ਰੁਪਏ ਚ ਵਿਦ ਸ਼ਿਪਿੰਗ। ਇਹ ਸੀ ਆਪਣੇ ਕੋਲੇ ਫਸਟ ਕਲਰ। ਫਸਟ ਕਲਰ ਆਪਾਂ ਤੁਹਾਨੂੰ ਖੋਲ ਕੇ ਦਿਖਾਤਾ ਗਾ। ਜਿਹੜਾ ਸੈਕੰਡ ਕਲਰ ਹੈਗਾ, ਉਹ ਆਪਾਂ ਤੁਹਾਨੂੰ ਖੋਲ ਕੇ ਨਹੀਂ ਦਿਖਾਵਾਂਗੇ, ਕਿਉਂਕਿ ਫਿਰ ਇਹਨਾਂ ਦੀ ਸੈਟਿੰਗ ਕਰਨੀ ਬਹੁਤ ਜ਼ਿਆਦਾ ਔਖੀ ਹੋ ਜਾਂਦੀ ਆ। ਸੈਕੰਡ ਕਲਰ ਹੈਗਾ ਆਪਣੇ ਕੋਲੇ ਮੋਰ ਪੰਖੀਆ। ਸੇਮ ਡਿਜ਼ਾਈਨ ਦੇ ਵਿੱਚ ਮੋਰ ਪੰਖੀਆ ਕਲਰ ਹੈਗਾ। ਡਿਜ਼ਾਈਨਿੰਗ ਤੁਸੀਂ ਚੈੱਕ ਕਰ ਸਕਦੇ ਹੋ। ਇਹਦੇ ਨਾਲ ਇਦਾਂ ਦੇ ਰੱਖਿਆ ਹੋਇਆ ਸ਼ਾਲ। ਸ਼ਾਲ ਵੀ ਆਪਾਂ ਤੁਹਾਨੂੰ ਖੋਲ ਕੇ ਨਹੀਂ ਦਿਖਾਵਾਂਗੇ, ਕਿਉਂਕਿ ਸੇਮ ਡਿਜ਼ਾਈਨ ਆ ਜਿਹੜਾ ਆਪਾਂ ਤੁਹਾਨੂੰ ਪਹਿਲਾਂ ਖੋਲ ਕੇ ਦਿਖਾਤਾ। ਜਿਹੜਾ ਨੈਕਸਟ ਕਲਰ ਹੈਗਾ, ਡਿਜ਼ਾਈਨ ਹੈਗਾ, ਉਹ ਆਪਾਂ ਤੁਹਾਨੂੰ ਦਿਖਾ ਦਿੰਨੇ ਆ। 9000 ਦੀ ਮੈਕਰੋ ਦੀ velvet ਲੱਗੀ ਹੋਈ ਹੈ ਇਹਨਾਂ ਨੂੰ ਸੂਟਾਂ ਨੂੰ। ਅਗਲਾ ਡਿਜ਼ਾਈਨ ਇਹਦੇ ਵਿੱਚ ਆਉਣਾਗਾ ਜਾਮਨੀ ਜਿਹੀ ਸ਼ੇਡ ਤੇ, ਜਾਮਨੀ ਜਿਹੀ ਟੋਨ ਹੈ ਇਹਦੀ ਸੂਟ ਦੀ। ਚੈੱਕ ਕਰੋ ਤੁਸੀਂ ਸੂਟ। ਸਾਰਾ ਹੈਂਡ ਵਰਕ ਦਾ ਕੰਮ ਕੀਤਾ ਹੋਇਆ ਇਹਦੇ ਵਿੱਚ, ਜਰੀ ਦਾ ਵਰਕ ਕਰਕੇ, ਮਸ਼ੀਨੀ ਵਰਕ ਕਰਕੇ, ਆਰੀ ਵਰਕ ਕਰਕੇ ਵਿੱਚ ਥ੍ਰੈਡ ਦਾ ਕੰਮ ਕੀਤਾ ਹੋਇਆ। ਇਹਦੀ ਤੁਹਾਨੂੰ ਨੈਕ ਲਾਈਨ ਵੀ ਮਿਲੂ। ਉਹਦਾ ਸਿਰਫ ਘੇਰੇ ਤੇ ਕੰਮ ਮਿਲਿਆ ਸੀਗਾ, ਇਹਦਾ ਜਿਹੜਾ ਕੰਮ ਆ ਤੁਹਾਨੂੰ ਵਿਦ ਨੈਕ ਤੇ ਮਿਲਣਾ ਨਾਲ। ਇਹ ਬਹੁਤ ਜ਼ਿਆਦਾ ਹੈਵੀ ਬਣਿਆ ਹੋਇਆ ਸੂਟ ਆ। ਇਹਦੇ ਵਿੱਚ ਇੱਕ ਕਲਰ ਆਪਣੇ ਕੋਲ ਸੇਲ ਹੋ ਗਿਆ, ਇੱਕ ਕਲਰ ਪਿਆ ਗਾ। ਤੁਹਾਡੀ ਕਿਸੇ ਵੀ ਭੈਣ ਦੀ ਰਿਕੁਆਇਰਮੈਂਟ ਆ, ਤੁਸੀਂ ਸਾਨੂੰ ਮੈਸੇਜ ਕਰਕੇ ਆਪਣਾ ਆਰਡਰ ਡਨ ਕਰ ਸਕਦੇ ਹੋ। ਸੂਟ ਦੀ ਗ੍ਰੇਸ ਵਰਕ ਤੁਸੀਂ ਚੈੱਕ ਕਰ ਸਕਦੇ ਹੋ। ਆਹ ਵਾਲਾ ਇਹਦਾ ਨੈਕ ਲਾਈਨ ਆਊਗਾ ਵੀ ਸ਼ੇਪ 'ਚ। ਸਾਰਾ ਪੂਰਾ ਫਰੰਟ ਬਣ ਕੇ ਤਿਆਰ ਹੈਗਾ ਇਹਦਾ ਸੂਟ ਦਾ। ਇਹਦਾ ਜਿਹੜਾ ਬਾਹਾਂ ਤੇ ਵਰਕ ਆਉਣਾਗਾ, ਆਹ ਵਾਲਾ ਆਉਣਾਗਾ। ਆਹ ਵਾਲਾ ਇਹਦੀ ਬਾਹਾਂ ਤੇ ਵਰਕ ਆਉਣਾ। ਜਾਮਨੀ ਜਿਹੇ ਕਲਰ ਦਾ ਸੂਟ ਹੈਗਾ ਇਹ। ਬਾਹਾਂ ਤੇ ਕਰੋ, ਪੌਂਚਿਆਂ ਤੇ ਕਰੋ, ਇਹ ਤੁਹਾਡੀ ਚੁਆਇਸ ਹੋਊਗੀ। ਆਪਾਂ ਤੁਹਾਨੂੰ ਦਿਖਾ ਦਿੱਤਾ ਗਾ ਸੂਟ।
ਇਹਦਾ ਸੂਟ ਦਾ ਜਿਹੜਾ ਰੇਟ ਹੈਗਾ, ਇਹਦੇ ਤੇ ਵਰਕ ਜ਼ਿਆਦਾ ਉਹਦੇ ਨਾਲੋਂ, ਦੂਸਰੇ ਨਾਲੋਂ। ਇਹਦਾ ਰੇਟ 2500 ਰਹਿਣ ਵਾਲਾ ਗਾ। ਇਹ ਤੁਹਾਨੂੰ ਸੂਟ ਆ ਜਿਹੜਾ 2500 ਚ ਮਿਲੂਗਾ। ਇਹਦੇ ਨਾਲ ਦੁਪੱਟਾ ਗਾ ਜਿਹੜਾ ਸਟਾਲ ਆ ਸੇਮ ਰੱਖਿਆ ਹੋਇਆ ਵਾ। ਜਿਹੜਾ ਆਪਾਂ ਤੁਹਾਨੂੰ ਪਹਿਲਾਂ ਸਟਾਲ ਦਿਖਾਇਆ ਸੀਗਾ, ਉਹਦੀ ਡਿਟੋ ਕਾਪੀ ਆ ਗਈ। ਡਿਜ਼ਾਈਨ ਵਰਕ ਮਿਲੂਗਾ ਤੁਹਾਨੂੰ। ਇਹ ਸੀ ਅੱਜ ਵਾਲੇ ਆਪਣੇ velvet ਦੇ ਸੂਟ, ਬਹੁਤ ਜ਼ਿਆਦਾ ਸੋਹਣੇ ਪਾਰਟੀ ਵੇਅਰ ਕਲੈਕਸ਼ਨ ਦਿਖਾਈ ਆਪਾਂ ਤੁਹਾਨੂੰ। ਤੁਹਾਨੂੰ ਇਹਨਾਂ ਵਿੱਚੋਂ ਕੋਈ ਵੀ ਸੂਟ ਪਸੰਦ ਆਏ, ਸ਼ਿਪਿੰਗ ਆਪਣੀ ਵਿੱਚ ਹੋਊਗੀ। ਕਿਸੇ ਵੀ ਮੇਰੀ ਭੈਣ ਵੇਅਰ ਕਲੈਕਸ਼ਨ velvet ਦੇ ਸੂਟ ਦਿਖਾਏ ਨੇ, ਇਹਨਾਂ ਦੇ ਵਿੱਚੋਂ ਕੋਈ ਵੀ ਸੂਟ ਤੁਹਾਨੂੰ ਪਸੰਦ ਆ ਗਿਆ, ਜਿਹੜੇ ਆਪਾਂ ਸ਼ੇਡ ਦਿਖਾਏ ਨੇ, ਆਪਣੇ ਕੋਲੇ ਸਾਰੇ ਹੈਗੇ ਨੇ, ਤੁਸੀਂ ਸਾਨੂੰ ਆਪਣਾ ਆਰਡਰ ਡਨ ਕਰ ਸਕਦੇ ਹੋ ਤੇ ਸੂਟ ਆਪਣੇ ਘਰ ਤੱਕ ਮੰਗਵਾ ਸਕਦੇ ਹੋ। ਦੋ ਸੂਟਾਂ ਦਾ ਰੇਟ ਆਪਾਂ ਤੁਹਾਨੂੰ ਦੱਸਿਆ 2350 ਰੁਪਏ। ਜਿਹੜਾ ਆਹ ਵਾਲਾ ਸੂਟ ਆ, ਇਹਦਾ ਰੇਟ ਦੱਸਿਆ ਆਪਾਂ ਤੁਹਾਨੂੰ 2500 ਰੁਪਈਆ। ਬਹੁਤ ਜ਼ਿਆਦਾ ਵਧੀਆ velvet ਲੱਗੀ ਹੋਈ ਆ। ਕਿਸੇ ਵੀ ਮੇਰੀ ਭੈਣ ਨੇ ਬਾਹਰੋਂ ਫੋਰਨ ਤੋਂ ਸਾਨੂੰ ਆਰਡਰ ਕਰਨਾ, ਉਹ ਵੀ ਆਪਾਂ ਨੂੰ ਕਰ ਸਕਦੀਆਂ ਨੇ। ਆਪਣੀ ਪਸੰਦ ਦੇ ਫੈਬਰਿਕ ਤੇ ਕੋਈ ਵੀ ਵਰਕ ਕਰਵਾਉਣਾ, ਉਹ ਵੀ ਤੁਸੀਂ ਸਾਨੂੰ ਆਰਡਰ ਦੇ ਸਕਦੇ ਹੋ ਤੇ ਆਪਣੀ ਪਸੰਦ ਦੇ ਸੂਟ ਤਿਆਰ ਕਰਵਾ ਸਕਦੇ ਹੋ। ਇਹ ਸੀ ਅੱਜ ਵਾਲੀ ਆਪਣੀ ਛੋਟੀ ਜਿਹੀ ਵੀਡੀਓ। ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।